ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਗੱਲ ਇਹ ਹੈ ਕਿ ਅਸੀਂ ਜਿਸ ਪੀੜ੍ਹੀ ਨਾਲ ਤਾਲੁਕ ਰੱਖਦੇ ਹਾਂ, ਉਹ ਕਈ ਗੱਲਾਂ 'ਚ ਨਵੀਂ ਪੀੜ੍ਹੀ ਤੋਂ ਸਿੱਖ ਰਹੀ ਹੈ ਅਤੇ ਸਮੇਂ ਦੇ ਹਾਣ ਦਾ ਹੋਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਸ ਮਾਮਲੇ 'ਚ ਵੀ ਅਸੀਂ ਯੂਟਿਊਬਰ ਬਣਨ ਦੇ ਮਾਮਲੇ 'ਚ ਵੀ ਨਵੀਂ ਪੀੜ੍ਹੀ ਤੋਂ ਕਾਫੀ ਕੁਛ ਸਿੱਖ ਰਹੇ ਹਾਂ। ਇਹ ਗੱਲ ਵੀ ਸਿੱਖ ਰਹੇ ਹਾਂ ਕਿ ਸ਼ੁਰੂ ਦੇ ਵਿੱਚ ਤੁਸੀਂ ਕਹਿ ਦੇਣਾ, ਯਾਦ ਕਰਾਉਣ ਦੇਣਾ ਹੁੰਦਾ ਹੈ ਆਪਣੇ ਵਿਊਅਰਸ ਨੂੰ ਕਿ ਤੁਸੀਂ ਜੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਮੈਂ ਵੀ ਇਹੀ ਅਪੀਲ ਕਰ ਦਿੰਦਾ, ਅੱਜ ਵੀ ਕਰ ਰਿਹਾ। ਹੁਣ ਰਹੀ ਗੱਲ ਕਿ ਬਾਬਾ ਨਾਨਕ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਅੱਜ ਫੇਰ ਚਰਚਾ 'ਚ ਕਿਉਂ ਹੈ? ਦੇਖੋ, ਪਹਿਲਾਂ ਤਾਂ ਤੁਹਾਨੂੰ ਮੈਂ ਇਹ ਦੱਸਦਾ ਕਿ ਬਾਬਾ ਨਾਨਕ ਦਾ ਇੱਕ ਬਹੁਤ ਵਧੀਆ ਤਰੀਕਾ ਸੀ। ਉਸ ਵੇਲੇ ਕੋਈ ਮੀਡੀਆ ਤਾਂ ਹੁੰਦਾ ਨਹੀਂ ਸੀ, ਚੈਨਲ ਤਾਂ ਨਹੀਂ ਹੁੰਦੇ ਸੀ, ਟੀਵੀ ਨਹੀਂ ਹੁੰਦਾ ਸੀ, ਲੇਕਿਨ ਸਾਰੀ ਦੁਨੀਆ 'ਚ ਬਾਬਾ ਨਾਨਕ ਦਾ ਸੁਨੇਹਾ, ਉਹਨਾਂ ਦੀ ਬਾਣੀ, ਉਹਨਾਂ ਦੇ ਵਿਚਾਰ ਕਿਵੇਂ ਫੈਲੇ, ਉਹਨਾਂ ਦੀਆਂ ਸੰਚਾਰ ਯੁਕਤਾਂ, ਕਮਿਊਨੀਕੇਸ਼ਨ ਸਕਿੱਲ ਜਾਂ ਸਟ੍ਰੈਟਜੀਜ਼ ਕੀ ਹੋਣਗੀਆਂ, ਕਦੇ ਸੁਣਿਆ ਜਾਂ ਕਦੇ ਸੋਚਿਆ? ਬਿਲਕੁਲ ਇੱਕ ਵੱਡਾ ਤਰੀਕਾ ਉਹਨਾਂ ਦਾ ਇਹ ਸੀ ਕਿ ਜਿੱਥੇ ਵੀ ਕੋਈ ਇਕੱਠ ਹੁੰਦਾ ਸੀ, ਉੱਥੇ ਜਾਂਦੇ ਸੀ। ਉੱਥੇ ਫਿਰ ਉਹ ਆਪਣੇ ਤਰੀਕੇ ਨਾਲ, ਆਪਣੀ ਜੁਗਤ ਨਾਲ ਸਮਝਾਉਂਦੇ ਸੀ, ਸਿਧਾਂਤਕ ਤੌਰ ਤੇ ਆਪਣੀ ਗੱਲ ਨੂੰ ਲੋਕਾਂ ਦੇ ਸਾਹਮਣੇ ਰੱਖਦੇ ਸੀ। ਸਾਹਮਣੇ ਵਿਰੋਧੀ ਧਿਰ ਹੋਵੇ, ਯੋਗੀ ਪੰਡਤ ਹੋਣ, ਮੁਸਲਮਾਨ, ਫਕੀਰ, ਪੀਰ, ਕੋਈ ਵੀ ਹੋਵੇ, ਇਹ ਆਪਾਂ ਲਗਾਤਾਰ ਉਹਨਾਂ ਦੀਆਂ ਉਦਾਸੀਆਂ ਤੋਂ ਦੇਖ ਰਹੇ ਹਾਂ। ਉਹਨਾਂ ਦੀ ਪਹਿਲੀ ਉਦਾਸੀ ਦੇ ਵਿੱਚ ਬਾਬਾ ਨਾਨਕ ਹਰਿਦੁਆਰ ਗਏ ਸੀ ਤੇ ਹਰ ਕੀ ਪੌੜੀ ਤੇ ਪਹੁੰਚ ਗਏ। ਇਹ 1504, 1505 ਦੀ ਗੱਲ ਹੈ। ਉੱਥੇ ਜਦੋਂ ਉਹ ਪਹੁੰਚੇ ਤੇ ਉਹਨਾਂ ਨੇ ਦੇਖਿਆ, ਹਰ ਕੀ ਪੌੜੀ ਤੇ ਬੈਠੇ ਸੀ ਕਿ ਬਹੁਤ ਸਾਰੇ ਪੰਡਤ, ਬ੍ਰਾਹਮਣ, ਪ੍ਰੀਸਟ, ਜੋ ਮਰਜ਼ੀ ਨਾਂ ਲੈ ਲਓ, ਪਾਂਡੇ, ਉਹ ਚੜ੍ਹਦੇ ਸੂਰਜ ਨੂੰ ਪਾਣੀ ਦੇ ਰਹੇ ਸੀ। ਕਿਹਾ ਇਹ ਜਾਂਦਾ ਸੀ, ਵਿਸ਼ਵਾਸ ਇਹ ਸੀ ਕਿ ਉਹ ਆਪਣੇ ਪਿੱਤਰਾਂ ਨੂੰ ਪਾਣੀ ਪਹੁੰਚਾ ਰਹੇ ਨੇ। ਬਾਬਾ ਨਾਨਕ ਨੇ ਲੋਕਾਂ ਨੂੰ ਕਰਮ ਕਾਂਡਾਂ ਚੋਂ ਕੱਢਣਾ ਸੀ, ਵਹਿਮਾਂ ਭਰਮਾਂ ਚੋਂ ਕੱਢਣਾ ਸੀ, ਉਹਨਾਂ ਦੇ ਆਪਦੇ ਤਰੀਕੇ ਸੀ। ਉੱਥੇ ਵੀ ਉਹਨਾਂ ਨੇ ਆਪਣਾ ਤਰੀਕਾ ਵਰਤਿਆ। ਉਹ ਉਹਨਾਂ ਤੋਂ ਉਲਟ ਸੂਰਜ ਦੇ ਵੱਲ ਪਿੱਠ ਕਰਕੇ ਪਾਣੀ ਦੇਣਾ ਸ਼ੁਰੂ ਕੀਤਾ ਉਹਨਾਂ ਨੇ। ਤੇ ਪਾਂਡਿਆਂ ਨੇ ਪਹਿਲਾਂ ਤਾਂ ਮਜ਼ਾਕ ਉਡਾਇਆ ਕਿ ਦੇਖੋ ਇਹ ਕੀ ਕਰ ਰਿਹਾ ਹੈ, ਕੌਣ ਹੈ ਇਹ, ਇਹਨੂੰ ਕੀ ਪਤਾ ਹੈ। ਤੇ ਫਿਰ ਪੁੱਛਿਆ ਕਿ ਇਹ ਕੀ ਕਰ ਰਹੇ ਹੋ? ਉਹ ਕਹਿੰਦੇ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਅਸੀਂ ਤਾਂ ਪਾਣੀ ਦੇ ਰਹੇ ਹਾਂ, ਆਪਦੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ ਤੇ ਸੂਰਜ ਨੂੰ ਪਾਣੀ ਦੇ ਰਹੇ ਹਾਂ। ਉਹ ਕਹਿੰਦੇ ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ। ਉਹ ਹੱਸਣ ਲੱਗੇ ਵੀ ਤੇਰੇ ਖੇਤ ਇੰਨੀ ਦੂਰ ਨੇ, ਉੱਥੇ ਪਾਣੀ ਕਿਵੇਂ ਜਾਊ? ਤੇ ਬਾਬਾ ਨਾਨਕ ਨੇ ਫਿਰ ਆਪਦਾ ਮੈਸੇਜ ਦਿੱਤਾ ਕਿ ਜੇ ਹਜ਼ਾਰਾਂ ਮੀਲ ਦੂਰ ਤੁਹਾਡਾ ਪਾਣੀ ਸੂਰਜ ਤੋਂ ਅੱਗੇ ਤੁਹਾਡੇ ਪਿੱਤਰਾਂ ਨੂੰ ਪਹੁੰਚਦਾ ਹੈ, ਤਾਂ ਇਹ ਤਾਂ ਮੇਰੀ ਧਰਤੀ ਤੇ ਹੈ, ਖੇਤ ਤਾਂ ਮੇਰੇ। ਤੋਂ ਲਾਜਵਾਬ ਕੀਤਾ ਨਾ ਉਹਨਾਂ ਨੂੰ। ਉੱਥੇ ਜਿਹੜਾ ਗਿਆਨ ਦਿੱਤਾ, ਉਸ ਜਗ੍ਹਾ ਨੂੰ ਗਿਆਨ ਗੋਦੜੀ ਦੇ ਨਾਂ ਤੇ ਗੁਰਦੁਆਰਾ ਬਣਿਆ ਸੀ। ਇਹ ਗੁਰਦੁਆਰਾ 1975 ਤੱਕ ਉੱਥੇ ਸੀ। ਸਭ ਨੂੰ ਪਤਾ ਹੈ ਕਿ ਉਹ ਜਿੱਥੇ ਬਾਬਾ ਨਾਨਕ ਦੇ ਹਰ ਕੀ ਪੌੜੀ ਤੇ ਜਿੱਥੇ ਬਿਰਾਜਮਾਨ ਸੀ, ਜਿੱਥੇ ਚਰਨ ਛੋਹ ਪ੍ਰਾਪਤ ਸੀ, ਉੱਥੇ ਗੁਰੂ ਘਰ ਹੁੰਦਾ ਸੀ। ਫਿਰ ਕਿੱਥੇ ਗਿਆ? ਅਸਲ ਦੇ ਵਿੱਚ ਹੋਇਆ ਇਹ ਸੀ ਕਿ ਕੁੰਭ ਦੇ ਮੇਲੇ ਦੌਰਾਨ 1966 ਦੇ ਵਿੱਚ ਉੱਥੇ ਬਹੁਤ ਜ਼ਿਆਦਾ ਭੀੜ ਹੋਣ ਕਾਰਨ ਜਿਹੜਾ ਹੈ ਸਟੈਂਪੇਡ ਕਹਿ ਦਿੰਦੇ ਹਾਂ ਜਿਹੜਾ, ਉਹ ਹੋਇਆ ਤੇ ਸਰਕਾਰ ਨੇ ਸੋਚਿਆ ਕਿ ਇਹ ਹਰ ਕੀ ਪੌੜੀ ਨੂੰ ਚੌੜਾ ਕਰੀਏ। ਉਹ ਪੋਜੀਸ਼ਨ ਲੈ ਕੇ, ਉਹ ਕਾਰਨ ਲੱਭ ਕੇ ਸਰਕਾਰ ਨੇ ਇਹ ਇੱਥੇ ਹਰ ਕੀ ਪੌੜੀ ਨੂੰ ਚੌੜਾ ਕਰਨ ਦੇ ਲਈ ਉਹ ਗੁਰੂ ਘਰ ਨੂੰ ਢਾਹ ਦਿੱਤਾ ਸੀ। ਯਾਨੀ ਉੱਥੋਂ ਗੁਰੂ ਨਾਨਕ ਦੇਵ ਜੀ ਦੀ ਯਾਦਦਾਸ਼ਤ ਜਿਹੜੀ ਆ ਉਹ ਉੱਥੋਂ ਮਿਟਾ ਦਿੱਤੀ ਗਈ। ਤੇ ਫਿਰ ਉੱਥੋਂ ਥੋੜ੍ਹੀ 200 ਮੀਟਰ ਦੂਰ ਨਾਨਕਵਾੜਾ ਤੇ ਵੀ ਉਹ ਵੀ ਯਾਦਗਾਰ ਗਈ। ਉਹ ਸ਼ਾਇਦ 84 ਦੇ ਵਿੱਚ ਜਦੋਂ ਸਿੱਖਾਂ ਦੇ ਵਿਰੁੱਧ ਕਤਲੇਆਮ ਹੋਇਆ। ਹੁਣ ਇਹ ਸਾਰੀ ਗੱਲ ਜਿਹੜੀ ਹੈ, ਯਾਨੀ ਗੁਰੂ ਨਾਨਕ ਦੀਆਂ ਨਿਸ਼ਾਨਾਂ ਦਿੱਤੀਆਂ, ਬਹੁਤ ਰੋਸ ਸੀ, ਬੜੀ ਲੰਬਾ ਸੰਘਰਸ਼ ਬਹੁਤ ਸਾਰੇ ਲੋਕਾਂ ਨੇ ਦੇ ਗੁਰਚਰਨ ਸਿੰਘ ਬੱਬਰ ਸਿੰਘ ਉਹ ਇਹ ਲੜਾਈ ਲਿਖੇ ਗਏ। Ajit Singh GK, Shiromani Gurdwara Management Committee Delhi, Shiromani Gurdwara ਕਿ ਇਹ ਜਗ੍ਹਾ ਹੈ ਜਿੱਥੇ ਦਫ਼ਤਰ ਸਕੌਟਸ ਦਾ ਖੋਲ੍ਹਿਆ, ਇਹ ਅਸਲ ਦੇ ਵਿੱਚ ਗੁਰੂ ਨਾਨਕ ਦੇ ਚਰਨ ਛੋਹ ਇਤਿਹਾਸਕ ਜਗ੍ਹਾ ਹੈ ਸਿੱਖਾਂ ਦੀ, ਇਸ ਨੂੰ ਤੁਸੀਂ ਜਿਹੜੀ ਦਿਓ, ਆਪਦਾ ਦੁਬਾਰਾ ਗੁਰੂ ਘਰ ਬਣਾਉਣਾ ਹੈ।
ਦਿੱਤੀ ਗਈ। ਇਹ ਹੈ ਹਿਸਟਰੀ, ਇਹ ਹੈ ਇਤਿਹਾਸ ਇਸ ਜਗ੍ਹਾ ਦਾ। ਫਿਰ ਹੁਣ ਕਿਉਂ, ਅੱਜ ਕਿਉਂ ਚਰਚਾ ਹੋ ਰਹੀ ਹੈ? ਅੱਜ ਚਰਚਾ ਇਸ ਕਰਕੇ ਹੋ ਰਹੀ ਹੈ ਕਿ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ, ਨਾਲ ਉਹਨਾਂ ਦੇ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਕਹਿੰਦੇ ਸੀ ਜੰਗ 'ਚ ਘੋੜੇ ਨਹੀਂ ਬਦਲੇ ਜਾਂਦੇ, ਨਾਲ ਉਹਨਾਂ ਦੇ ਬਲਵਿੰਦਰ ਸਿੰਘ ਭੁੰਦੜ, ਇਹ ਸਾਰੇ ਜਿਹੜਾ ਇੱਕ ਵਫਦ ਬਣ ਕੇ ਗਿਆ, ਮਿਲਿਆ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੂੰ ਮਿਲ ਲਿਆ। ਮਸਲਾ ਤਾਂ ਕੋਈ ਹੋਰ ਜ਼ਮੀਨਾਂ ਦਾ ਸੀ, ਕੋਈ 4000 ਏਕੜ ਜ਼ਮੀਨ ਹੈ ਤੇ ਉਹਨਾਂ ਦਾ ਕੋਈ ਮਸਲਾ ਸੀ ਕਿਸਾਨਾਂ ਦਾ, ਉਹ ਵੀ ਇੱਕ ਮਸਲਾ ਸੀ, ਤੇ ਇੱਕ ਇਹ ਮਸਲਾ ਸੀ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ। ਉੱਥੇ ਮੁਲਾਕਾਤ ਤੋਂ ਬਾਅਦ ਜਿਹੜੀ ਗੱਲ ਪ੍ਰੈਸ ਨੂੰ ਸੁਖਬੀਰ ਸਿੰਘ ਬਾਦਲ ਨੇ ਦੱਸੀ, ਉਹ ਇਹ ਹੈ, ਕਹਿੰਦੇ ਜੀ ਸਾਨੂੰ ਭਰੋਸਾ ਦਵਾਇਆ ਮੁੱਖ ਮੰਤਰੀ ਉੱਤਰਾਖੰਡ ਧਾਮੀ ਸਾਹਿਬ ਨੇ ਕਿ ਤੁਹਾਨੂੰ ਜ਼ਮੀਨ ਅਲਾਟ ਕਰ ਦਿੱਤੀ ਜਾਊ। ਇਹ ਬੜਾ, ਜ਼ਮੀਨ ਅਲਾਟ ਲਈ ਕੌਣ ਕਹਿੰਦਾ? ਜ਼ਮੀਨ ਲਈ ਤਾਂ ਮਤਲਬ ਸੈਂਕੜੇ ਸਿੱਖ ਤਿਆਰ ਬੈਠੇ ਨੇ ਪੈਸਾ ਲਾਉਣ ਨੂੰ ਵੀ ਲਓ ਜ਼ਮੀਨ ਬਾਬੇ ਨਾਨਕ ਦਾ ਬਣਾਓ। ਗੱਲ ਤਾਂ ਉਹ ਜਗ੍ਹਾ ਦੀ ਹੈ ਜਿੱਥੇ ਬਾਬਾ ਨਾਨਕ ਦੀ ਧਰਤ, ਉਹ ਜਿੱਥੇ ਚਰਨ ਛੋਹ ਪ੍ਰਾਪਤ ਧਰਤ ਸੀ, ਉੱਥੇ ਗੁਰੂ ਘਰ ਬਣਾਉਣਾ ਹੈ। ਰੌਲਾ ਤਾਂ ਉਹ ਹੈ ਵੀ ਹਰ ਕੀ ਪੌੜੀ ਤੇ ਬਣਾਉਣਾ ਹੈ, ਜਿੱਥੇ ਕੋਈ ਆਉਣ ਨੂੰ ਤਿਆਰ ਨਹੀਂ। ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਉਹਨਾਂ ਨੇ ਦੇਖੋ ਸਾਡੀ ਗੱਲ ਮੰਨ ਲਈ। ਵੀ ਤੁਹਾਡੀ ਕਾਹਦੀ ਗੱਲ ਮੰਨ ਲਈ? ਤੁਸੀਂ ਤਾਂ ਸਿੱਖਾਂ ਦਾ ਕੇਸ ਕਮਜ਼ੋਰ ਕਰ ਰਹੇ ਹੋ। ਤੁਹਾਨੂੰ ਕਿਹਨੇ ਕਿਹਾ ਵੀ ਇਹ ਗੱਲ ਸਿੱਖ ਜ਼ਮੀਨ ਜਾਂ ਪਲਾਟ ਚਾਹੁੰਦੇ ਨੇ? ਪਲਾਟ ਤਾਂ ਬਹੁਤ ਸਾਰੇ ਸਿੱਖ ਜਿਹੜੇ ਨੇ ਦੇਣ ਨੂੰ ਪਹਿਲੇ ਹੀ ਤਿਆਰ ਬੈਠੇ ਸੀ। ਇਹ ਗੱਲ ਕਿਸੇ ਨੇ ਵੀ ਮੰਨਣ ਨੂੰ ਤਿਆਰ ਨਹੀਂ। ਇਹ ਤਾਂ ਉਸ ਕਿਸਮ ਦੀ ਗੱਲ ਹੋ ਗਈ ਨਾ ਕਿ ਜੇ ਤੁਸੀਂ ਰਾਮ ਮੰਦਿਰ ਜਿਹੜਾ ਬਣਾਉਣਾ ਕਿਤੇ ਹੋਰ ਬਣਾ ਲਓ, ਜਿਵੇਂ ਮਸਜਿਦ ਨੂੰ ਕਹਿ ਦਿੰਦੇ ਨੇ ਤੁਸੀਂ ਕਿਤੇ ਹੋਰ ਬਣਾ ਲਓ ਜਾ ਕੇ, ਤਾਂ ਜਗ੍ਹਾ ਦੇ ਦਿੰਦੇ ਆ। ਇਹ ਕੋਈ ਮਤਲਬ ਆਪ ਉਸ ਜਗ੍ਹਾ ਤੇ ਬਣਾਉਣਾ ਹੈ। ਇਹ ਜਿਹੜਾ ਦੋਹਰਾ ਮਾਪਦੰਡ ਹੈ, ਇਹ ਨਹੀਂ, ਇਹਦੇ ਪਿੱਛੇ ਕਈ ਕਿਸਮ ਦੀਆਂ ਗੱਲਾਂ ਹੋ ਸਕਦੀਆਂ। ਇੱਕ ਤਾਂ ਇਹੀ ਹੈ, ਚਲੋ ਹੋ ਗਿਆ। ਦੂਜਾ ਲੋਕ ਇਹ ਵੀ ਸੋਚਦੇ ਨੇ ਕਿ ਬਾਬਾ ਨਾਨਕ ਨੇ ਸਿਧਾਂਤਕ ਤੌਰ ਤੇ ਜਿਨ੍ਹਾਂ ਨੂੰ, ਜਿਹੜੇ ਹੁਣ ਬਹੁ ਗਿਣਤੀ 'ਚ ਨੇ, ਉਸ ਧਰਮ ਨੂੰ ਉਹਨਾਂ ਨੇ ਜਨੇਊ ਤੋਂ ਲੈ ਕੇ ਕਈ ਗੱਲਾਂ 'ਚ ਕੰਟਰਾਡਿਕਟ ਕੀਤਾ। ਫਿਰ ਜਿੱਥੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਚਾਹੇ ਤਾਂ ਆਰਤੀ ਦੀ ਗੱਲ ਹੋਵੇ ਉਹ ਗੁਰਦੁਆਰਾ, ਚਾਹੇ ਇਹ ਗੁਰਦੁਆਰਾ, ਜਿੱਥੇ ਵੀ ਤੌਰ ਤੇ।
ਕੋਲ ਕੋਈ ਜਵਾਬ ਹੁੰਦਾ, ਉੱਥੇ ਫਿਰ ਇਸ ਤਰ੍ਹਾਂ ਹੁੰਦਾ ਵੀ ਨਿਸ਼ਾਨੀ ਖਤਮ ਕਰ ਦਿਓ। ਉਹ ਗੱਲ ਤਾਂ ਵੀ ਨਿਸ਼ਾਨੀ ਖਤਮ ਕਰ ਦਈਏ, ਨਹੀਂ ਤਾਂ ਗੁਰੂ ਘਰ ਜਿਹੜਾ ਇਤਿਹਾਸਕ ਬਣਿਆ ਹੋਇਆ ਸੀ ਹਰ ਕੀ ਪੌੜੀ, ਉੱਥੇ ਤੋਂ ਤੁਸੀਂ ਜਗ੍ਹਾ ਦਿਓ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਸਿੱਖ ਜਿਹੜੇ ਨੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਜਿਹੜਾ ਆਜ਼ਾਦ ਹੋਇਆ, ਹਿੰਦ ਦੀ ਚਾਦਰ ਦੱਸਦੇ ਹੋ, ਹਾਲਾਂਕਿ ਬਹੁਤ ਵਾਰ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਜਿਹੜੀ ਸ਼ਹੀਦੀ ਮਨੁੱਖਤਾ ਦੀ ਧਾਰਮਿਕ ਅਕੀਦੇ ਲਈ ਦਿੱਤੀ, ਨਾ ਕਿ ਹਿੰਦੂਆਂ ਲਈ। ਚਲੋ ਹਿੰਦ ਦੀ ਚਾਦਰ ਹੀ ਕਹਿ ਲਓ, ਹਿੰਦੂਆਂ ਲਈ ਵੀ ਕਹਿ ਲਓ, ਪਰ ਫਿਰ ਉਸ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਤੁਸੀਂ ਜ਼ਿਕਰ ਕਰਦੇ ਹੋ, ਉਹਨਾਂ ਉਸੇ ਗੁਰੂ ਘਰ ਦੀ ਜਗ੍ਹਾ ਨਾ ਜਿਹੜੀ ਪਾਕਿਸਤਾਨ ਦੀ ਜ਼ਿਕਰ ਕਰਦੇ ਹੋ। ਪਾਕਿਸਤਾਨ 'ਚ ਇਤਿਹਾਸਕ ਜਿਹੜੇ ਸਥਾਨ ਨੇ ਉਹ ਸੇਫ ਨੇ ਤੇ ਇੱਥੇ ਸੇਫ ਨਾ ਹੋਣ, ਚਾਹੇ ਡਾਂਗਮਾਰ ਸਾਹਿਬ ਹੋਵੇ ਚਾਹੇ ਗਿਆਨ ਗੋਦੜੀ ਹੋਵੇ, ਸਵਾਲ ਤਾਂ ਖੜਾ ਹੁੰਦਾ। ਸਵਾਲ ਹੁਣ ਇਹ ਖੜਾ ਹੁੰਦਾ ਕਿ ਸੁਖਬੀਰ ਬਾਦਲ ਨੂੰ ਕੀ ਲੋੜ ਸੀ ਧੰਨਵਾਦ ਕਰਨ ਦੀ ਕਿ ਜੀ ਉਹ ਸਾਨੂੰ ਜ਼ਮੀਨ ਅਲਾਟ ਕਰਨ ਨੂੰ ਤਿਆਰ ਹੈ। ਜ਼ਮੀਨ ਕੌਣ ਮੰਗਦਾ? ਲੋਕ ਤਾਂ ਇਹ ਕਹਿੰਦੇ ਨੇ ਵੀ ਉਸੇ ਜਗ੍ਹਾ ਹਰ ਕੀ ਪੌੜੀ ਤੇ ਅਸੀਂ ਗੁਰੂ ਘਰ ਬਣਾਉਣਾ ਹੈ। ਇਹ ਕਿਉਂ, ਇਹ ਗੱਲ ਮਸਲਾ ਕੀ ਪੋਲੀਟੀਕਲ ਹੈ, ਕੀ ਇਲੈਕਸ਼ਨ ਦਾ ਕੋਈ ਮਸਲਾ ਹੈ, ਕੀ ਕੋਈ ਇਹ ਇਸ ਕਿਸਮ ਦੀ ਰਣਨੀਤੀ ਹੈ ਸੁਖਬੀਰ ਸਿੰਘ ਬਾਦਲ ਦੀ ਖੁਸ਼ ਕਰਨ ਦੀ, ਜਾਂ ਉਹਨਾਂ ਨੂੰ ਕਿਹਾ ਗਿਆ, ਡਿਕਟੇਟ ਕੀਤਾ ਗਿਆ ਵੀ ਤੁਸੀਂ ਇਸ ਤਰ੍ਹਾਂ ਕਰੋ, ਆ ਕੇ ਮਿਲੋ, ਪਹਿਲਾਂ ਕਿਉਂ ਨਹੀਂ? ਇਹ ਤਾਂ ਮਸਲਾ ਤਾਂ ਤੁਸੀਂ ਦੇਖੋ ਨਾ ਕਿੰਨੇ ਸਾਲ ਹੋ ਗਏ, 75 ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖੋ ਤਕਰੀਬਨ 48 ਸਾਲ ਹੋ ਗਏ, ਹੁਣ ਹੀ ਕਿਉਂ ਬੋਲੇ ਨੇ? ਤੇ ਬੋਲੇ ਵੀ ਇਹ ਨੇ ਕਿ ਜਿਵੇਂ ਸਿੱਖ ਬੜੇ ਖੁਸ਼ ਹੋ ਜਾਣਗੇ ਉਹਨਾਂ ਦੀ ਗੱਲ ਤੇ। ਕੋਈ ਗੱਲ ਤਾਂ ਵਿੱਚੋਂ ਹੈ, ਕੀ ਹੈ ਇਹ ਤਾਂ ਤੁਸੀਂ ਦੱਸ ਸਕਦੇ ਹੋ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।